116 ਹਲਕਿਆਂ ਦੇ ਵਿੱਚ ਕੰਮ ਹੋ ਰਿਹਾ, ਫਿਰ ਜਲੰਧਰ ਵੈਸਟ ਵਿੱਚ ਕਿਉਂ ਨਹੀਂ ਹੋ ਰਿਹਾ? ਜਿਹੜੇ ਕੰਮ ਉਹ ਚਾਹੁੰਦੇ ਸੀਗੇ, ਉਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨਹੀਂ ਕਰਨ ਦੇਣਗੇ।
ਸ਼ਸ਼ੀ ਰਿੰਕੂ ਬੜੀ ਸ਼ਾਨ ਨਾਲ ਜਿੱਤਦਾ ਪਿਆ ਸੀ ਜਦੋਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਆ। ਜਦੋਂ ਉਹ ਪਾਰਟੀ ਛੱਡ ਕੇ ਬੀਜੇਪੀ 'ਚ ਚਲਾ ਗਿਆ ਤੇ ਉਹੋ ਹੀ ਲੋਕਾਂ ਨੇ ਸ਼ਸ਼ੀ ਰਿੰਕੂ ਨੂੰ ਹਰਾਇਆ।
ਪਹਿਲਾਂ ਤਾਂ ਤੁਸੀਂ ਇਹ ਕਿਹਾ ਸੀ ਆਪਰੇਸ਼ਨ ਲੋਟਸ ਦੀ ਗੱਲ ਕੀਤੀ ਸੀ, ਅੱਜ ਤੁਸੀਂ ਉੱਥੇ ਬੈਠੇ ਆ।
2 ਸਾਲ ਇੱਥੋਂ ਸ਼ੀਤਲ ਅੰਗੁਰਾਲ ਜੀ ਐਮਐਲਏ ਰਹੇ, ਉਹਨਾਂ ਨੇ ਕੁਝ ਨਹੀਂ ਕੀਤਾ, ਉਹਨਾਂ ਦਾ ਧਿਆਨ ਹੀ ਹੋਰ ਪਾਸੇ ਰਿਹਾ।
ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਨੇ ਨਹੀਂ ਕਰਨ ਦਿੱਤਾ।
ਕੱਲੇ ਆਮ ਆਦਮੀ ਪਾਰਟੀ ਨੇ ਜਲੰਧਰ ਵੈਸਟ ਨੂੰ ਹੀ ਕਿਉਂ ਰੋਕਣਾ ਸੀ ਇਹਦਾ ਵਿਕਾਸ? ਨਾਚ ਨਾ ਜਾਣੇ ਆਂਗਣ ਟੇਢਾ।
ਕਿ ਜਿਹੜਾ ਇਨਸਾਨ ਪਹਿਲੇ ਐਮਐਲਏ ਹੈਗਾ ਸੀ, ਉਹਨੇ 2 ਸਾਲ ਬਾਅਦ ਅਸਤੀਫਾ ਦੇ ਦਿੱਤਾ, ਉਹਨੇ 2 ਸਾਲ ਕੋਈ ਕੰਮ ਨਹੀਂ ਕੀਤਾ। ਅਗਰ ਦੇਖੋ, ਸਰਕਾਰ 'ਚ ਰਹਿ ਕੇ ਐਜ਼ ਏ ਐਮਐਲਏ ਉਹ ਕੰਮ ਨਹੀਂ ਕਰਾ ਸਕਿਆ ਤੇ ਕਿਆ ਉਹ ਬਿਨਾਂ ਸਰਕਾਰ ਦੇ ਕੋਈ ਕੰਮ ਕਰਾ ਸਕੇਗਾ?
ਆਮ ਆਦਮੀ ਪਾਰਟੀ 'ਚ ਲੋਕਾਂ ਨੇ ਪਿਆਰ ਦਿੱਤਾ ਸੀ, ਜਿਤਾਇਆ ਹੈ ਨਾ 2022 ਦੇ ਵਿੱਚ। ਹੁਣ ਤੁਸੀਂ ਵੇਖਿਓ, ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਨਾ, ਲੋਕ ਦੱਸਦੇ ਆ ਵੀ ਹੁਣ ਨਹੀਂ ਉਹ ਕੰਮ ਚੱਲਣਾ। ਅਸੀਂ ਤੇ ਆਮ ਆਦਮੀ ਪਾਰਟੀ ਨੂੰ ਵੋਟ ਕੀਤੀ ਸੀ, ਅਸੀਂ ਕੋਈ ਸ਼ੀਤਲ ਅੰਗੁਰਾਲ ਨੂੰ ਨਹੀਂ ਕੀਤੀ।
ਜਿਹੜੀ ਗਲਤੀ ਸ਼ੀਤਲ ਅੰਗੁਰਾਲ ਨੇ ਕੀਤੀ ਆ, ਉਸ ਗਲਤੀ ਦਾ ਖਮਿਆਜਾ ਜਿਹੜਾ ਹੁਣ ਉਹਨੂੰ ਭੁਗਤਣਾ ਪੈਣਾ।
ਇਹ ਆਡੀਓ ਵਾਇਰਲ ਹੋ ਰਹੀ ਹੈ ਸ਼ੀਤਲ ਅੰਗੁਰਾਲ ਦੇ ਪੀਏ ਦੀ ਹੈ, ਕਹਿੰਦੇ ਸ਼ੀਤਲ ਅੰਗੁਰਾਲ ਨੇ ਛੇੜਛਾੜ ਕੀਤੀ ਕੰਮ ਵਾਲੀ ਕੁੜੀ ਦੇ ਨਾਲ।
ਜਿਹੜਾ ਆਦਮੀ ਕਿਸੇ ਦੇ ਕੰਮ ਨਹੀਂ ਆ ਸਕਦਾ, ਕਿਸੇ ਦਾ ਵਿਕਾਸ ਨਹੀਂ ਕਰਾ ਸਕਦਾ ਜਨਤਾ ਦਾ।
ਚੰਨੀ ਸਾਹਿਬ ਤਾਂ ਐਮਪੀ ਨੇ, ਉਹ ਤਾਂ ਲੋਕ ਸਭਾ 'ਚ ਆਵਾਜ਼ ਚੱਕ ਸਕਦੇ।
ਕੋਈ ਵੀ ਬੰਦਾ ਜਿਹਦੀ ਸਰਕਾਰ ਨਹੀਂ ਹੈਗੀ, ਚਾਹੇ ਭਾਵੇਂ ਕੌਂਸਲਰ ਹੋਵੇ, ਭਾਵੇਂ ਐਮਐਲਏ ਹੋਵੇ, ਭਾਵੇਂ ਮੈਂਬਰ ਪਾਰਲੀਮੈਂਟ ਹੋਵੇ, ਉਹ ਲੋਕਾਂ ਦੇ ਕੰਮ ਨਹੀਂ ਕਰਾ ਸਕਦਾ।
10 ਤਰੀਕ ਨੂੰ ਵੋਟਾਂ ਪੈ ਜਾਣੀਆਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ, ਪਤਾ ਲੱਗ ਜਾਣਾ। ਅੱਗੇ ਸ਼ਸ਼ੀ ਰਿੰਕੂ ਨੂੰ ਵੀ ਦੱਸਤਾ ਲੋਕਾਂ ਨੇ ਤੇ ਹੁਣ ਸ਼ੀਤਲ ਅੰਗੁਰਾਲ ਨੂੰ ਵੀ ਦੱਸ ਦੇਣਗੇ।
ਅਸੀਂ ਕਹਿ ਰਹੇ ਹਾਂ ਦੁਬਾਰਾ ਮੈਨੂੰ ਮੌਕਾ ਦਿਓ, ਦੁਬਾਰਾ ਨਹੀਂ ਜਨਤਾ ਮੌਕਾ ਦਿੰਦੀ ਹੁੰਦੀ, ਇੱਕ ਹੀ ਵਾਰੀ ਸੇਵਾ ਦਾ ਮੌਕਾ ਮਿਲਦਾ।
ਕਹਿੰਦੇ ਮੇਰੇ ਮੂੰਹ ਮੋੜ ਲਿਆ ਜਾਂਦਾ ਰਿਹਾ, ਕੰਨੀ ਕਤਰਾ ਦਿੱਤਾ ਜਾਂਦਾ ਰਿਹਾ, ਮਾਨ ਸਾਹਿਬ ਸਾਡੀ ਗੱਲ ਨਹੀਂ ਸੁਣਦੇ ਰਹੇ, ਅਸੀਂ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਸੀ।
ਤੁਸੀਂ ਦੇਖੋ, ਜੇ ਪੰਜਾਬ ਦੇ ਵਿੱਚ 116 ਹਲਕਿਆਂ ਦੇ ਵਿੱਚ ਕੰਮ ਹੋ ਰਿਹਾ, ਡਿਵੈਲਪਮੈਂਟ ਹੋ ਰਹੀ ਆ, 116 ਹਲਕਿਆਂ ਦੇ ਵਿੱਚ ਕੰਮ ਹੋ ਰਿਹਾ, ਫਿਰ ਜਲੰਧਰ ਵੈਸਟ ਵਿੱਚ ਕਿਉਂ ਨਹੀਂ ਹੋ ਰਿਹਾ? ਜਿਹੜੇ ਕੰਮ ਉਹ ਚਾਹੁੰਦੇ ਸੀਗੇ, ਉਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨਹੀਂ ਕਰਨ ਦੇਣਗੇ, ਕਿਉਂਕਿ ਉਹ ਤੇ ਆਪ ਇਮਾਨਦਾਰ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੈਨੂੰ ਦੱਸਣਾ ਮੈਂ ਜ਼ਰੂਰੀ ਨਹੀਂ ਸਮਝਦੀ, ਸਭ ਨੂੰ ਪਤਾ ਆ, ਕਿਉਂਕਿ ਜਿਹੜੀ ਡਿਵੈਲਪਮੈਂਟ ਦੇ ਕੰਮ ਆ, ਜੇ ਹਲਕਾ ਕੈਂਟ ਦੇ ਵਿੱਚ, ਨਾਰਥ 'ਚ, ਸੈਂਟਰਲ 'ਚ ਹੋ ਰਿਹਾ ਆ, ਫਿਰ ਵੈਸਟ 'ਚ ਕਿਉਂ ਨਹੀਂ ਹੋਏ? ਇਹ ਤਾਂ ਗਲਤ ਆ। ਹੁਣ ਜੋ ਮਰਜ਼ੀ ਕਹਿਣ, ਪਰ ਲੋਕ ਹੁਣ ਫਤਵਾ ਦੇਣਗੇ। ਜਿਹੜੀ ਗਲਤੀ ਸ਼ੀਤਲ ਅੰਗੁਰਾਲ ਨੇ ਕੀਤੀ ਆ, ਉਸ ਗਲਤੀ ਦਾ ਖਮਿਆਜਾ ਜਿਹੜਾ ਹੁਣ ਉਹਨੂੰ ਭੁਗਤਣਾ ਪੈਣਾ ਹੈ।
ਭੁੱਲਰ ਸਾਹਿਬ, ਅੱਜ ਜਲੰਧਰ ਆਏ ਹੋ, ਕੀ ਹਾਲਾਤ ਹੈ, ਕਿਵੇਂ ਦਾ ਦੇਖ ਰਹੇ ਹੋ?
ਵੇਖੋ, ਜਿਹੜਾ ਕੇਜਰੀਵਾਲ ਸਾਹਿਬ ਨੂੰ ਸੀਬੀਆਈ ਵੱਲੋਂ ਫੇਰ ਅਰੈਸਟ ਕੀਤਾ ਗਿਆ, ਇਹ ਨਰਿੰਦਰ ਮੋਦੀ ਬੀਜੇਪੀ ਸਰਕਾਰ ਡਰਦੀ ਪਈ ਆ। ਉਹਨਾਂ ਨੂੰ ਇੱਕੋ ਡਰ ਆ ਵੀ ਜੇ ਮੋਦੀ ਦੇ ਕਫਨ 'ਚ ਕਿੱਲ ਠੋਕਣਾ ਤੇ ਉਹ ਅਰਵਿੰਦ ਕੇਜਰੀਵਾਲ ਆ।
ਇਹ ਇਕੱਲਾ ਇੱਕੋ ਵਿਅਕਤੀ ਜਿਹੜਾ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਇਮਾਨਦਾਰ ਆ। ਤੇ ਜੇ ਕਹਿੰਦੇ ਆ ਵੀ ਕੋਈ ਸ਼ਰਾਬ 'ਚ ਘਟਾਲਾ ਆ, ਕੋਈ ਪੈਸੇ, ਉਹ ਪੈਸੇ ਕਿੱਧਰ ਗਏ ਆ? ਕੋਈ ਲੋਕਰ ਦੇ ਵਿੱਚ ਪੈਸੇ, ਕੋਈ RTGS ਹੋਈ ਹੋਵੇ ਜਾਂ ਕਿਤੇ ਘਰੋਂ ਕੋਈ ਪੈਸਾ ਲੱਭਾ ਹੋਵੇ। ਸਿਰਫ ਇਹੋ ਹੀ ਕੀਤਾ ਜਾ ਰਿਹਾ ਵੀ ਜਿਹੜੀ ਭਾਰਤ ਦੀ ਰਾਜਨੀਤੀ, ਉਹਦੇ ਵਿੱਚ ਜੇ ਕੋਈ ਮੋਦੀ ਦੇ ਉਲਟ ਬੋਲੂਗਾ ਜਾਂ ਕੋਈ ਝੰਡਾ ਬੁਲੰਦ ਕਰੂ, ਉਹਦੇ ਤੇ ਕਾਰਵਾਈਆਂ ਕਰਕੇ, ਝੂਠੇ ਪਰਚੇ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ। ਮੋਦੀ ਸਰਕਾਰ ਡਿਕਟੇਟਰਸ਼ਿਪ ਤੇ ਉਤਰੀ ਹੋਈ ਆ, ਪਰ ਲੋਕ ਬੜੇ ਸਿਆਣੇ, ਲੋਕ ਸਾਰਾ ਕੁਝ ਸਮਝਦੇ ਆ। ਲੋਕ ਅਰਵਿੰਦ ਕੇਜਰੀਵਾਲ ਨੂੰ ਪਿਆਰ ਕਰਦੇ ਆ, ਲੋਕ ਅਰਵਿੰਦ ਕੇਜਰੀਵਾਲ ਦੇ ਨਾਲ ਨੇ। ਤੇ ਇਹਦਾ ਜਵਾਬ ਜਿਹੜਾ ਅੱਗੇ ਵੀ ਦਿੱਤਾ ਆ, ਜਿੱਥੇ ਮੋਦੀ ਕਹਿੰਦਾ ਵੀ 400 ਪਾਰ, 400 ਪਾਰ, ਕਿੱਧਰ ਗਈਆਂ ਉਹ 400 ਪਾਰ? ਪਰ ਜਿਹੜਾ ਇਹ ਕੀਤੀ ਆ ਧੱਕੇਸ਼ਾਹੀ, ਇਹ ਪ੍ਰਮਾਤਮਾ ਵੀ ਵੇਖਦਾ, ਲੋਕ ਵੀ ਵੇਖਦੇ ਆ। ਇੰਨੀ ਧੱਕੇਸ਼ਾਹੀ ਅੱਜ ਤੱਕ ਕਦੀ ਕਿਸੇ ਮੌਜੂਦਾ ਮੁੱਖ ਮੰਤਰੀ ਨਾਲ ਕਿਸੇ ਸਰਕਾਰ ਨੇ ਨਹੀਂ ਕੀਤੀ, ਜਿੰਨੇ ਧੱਕੇਸ਼ਾਹੀ ਤੇ ਅਰਵਿੰਦ ਕੇਜਰੀਵਾਲ ਉਤਰਿਆ।
ਅੱਛਾ ਭੁੱਲਰ ਸਾਹਿਬ, ਇੱਕ ਪਾਸੇ ਕੇਜਰੀਵਾਲ ਸਾਹਿਬ ਨੂੰ ਮੁਸ਼ਕਲ 'ਚ ਦੱਸਿਆ ਜਾ ਰਿਹਾ ਤੇ ਜਲੰਧਰ ਦੀ ਸੀਟ ਵੀ ਕਹਿੰਦੇ ਮੁਸ਼ਕਲ 'ਚ ਬਣੀ ਹੋਈ ਆ, ਆਮ ਆਦਮੀ ਪਾਰਟੀ ਘਿਰੀ ਪਈ ਹੈ ਇੱਥੇ, ਕੀ ਲੱਗਦਾ ਤੁਹਾਨੂੰ?
ਵੇਖੋ, ਜਲੰਧਰ ਵਾਲੀ ਜਿਹੜੀ ਸੀਟ ਹੈ ਨਾ, ਇਹ ਆਮ ਆਦਮੀ ਪਾਰਟੀ ਬੜੀ ਸ਼ਾਨ ਨਾਲ ਜਿੱਤੂਗੀ। ਜਿਹੜੇ ਲੋਕਾਂ ਨੇ ਧੋਖਾ ਕੀਤਾ ਨਾ, ਸ਼ੀਤਲ ਅੰਗੁਰਾਲ ਨੇ, ਸ਼ਸ਼ੀਰ ਰਿੰਕੂ ਨੇ, ਸ਼ਸ਼ੀਰ ਰਿੰਕੂ ਬੜੀ ਸ਼ਾਨ ਨਾਲ ਜਿੱਤਦਾ ਪਿਆ ਸੀ ਜਦੋਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਆ। ਜਦੋਂ ਉਹ ਪਾਰਟੀ ਛੱਡ ਕੇ BJP 'ਚ ਚਲਾ ਗਿਆ ਤੇ ਉਹੋ ਹੀ ਲੋਕਾਂ ਨੇ ਸ਼ਸ਼ੀਰ ਰਿੰਕੂ ਨੂੰ ਹਰਾਇਆ। ਉਸੇ ਤਰ੍ਹਾਂ ਹੁਣ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ 'ਚ ਲੋਕਾਂ ਨੇ ਪਿਆਰ ਦਿੱਤਾ ਸੀ, ਜਿਤਾਇਆ ਹੈ ਨਾ 2022 ਦੇ ਵਿੱਚ। ਹੁਣ ਤੁਸੀਂ ਵੇਖਿਓ, ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਨਾ, ਲੋਕ ਦੱਸਦੇ ਆ ਵੀ ਹੁਣ ਨਹੀਂ ਉਹ ਕੰਮ ਚੱਲਣਾ, ਅਸੀਂ ਤੇ ਆਮ ਆਦਮੀ ਪਾਰਟੀ ਨੂੰ ਵੋਟ ਕੀਤੀ, ਅਸੀਂ ਕੋਈ ਸ਼ੀਤਲ ਅੰਗੁਰਾਲ ਨੂੰ ਨਹੀਂ ਕੀਤੀ। ਲੋਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਜੀ ਦਾ ਸਤਿਕਾਰ ਕਰਦੇ ਆ, ਪਿਆਰ ਕਰਦੇ ਆ, ਪੜ੍ਹੇ ਲਿਖੇ ਨੇਕ ਸੂਝਵਾਨ ਲੀਡਰ ਨੇ। ਤੇ ਲੋਕਾਂ ਦੇ ਵਿੱਚ ਜਦੋਂ ਜਾਈਦਾ ਤਾਂ ਲੋਕ ਤੇ ਆਪ ਮਾਰੇ ਬੋਲ ਉੱਠਦੇ ਆ ਵੀ ਅਸੀਂ ਮਹਿੰਦਰ ਭਗਤ ਜੀ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ, ਸਾਡੀ ਵੋਟ ਇਸ ਵਾਰ ਮਹਿੰਦਰ ਭਗਤ ਨੂੰ। ਵਿਰੋਧੀ ਆਪ ਕਹਿ ਦਿੰਦੇ ਆ, ਪੁੱਛੀਦਾ ਨਾ, ਵਿਰੋਧੀ ਵੀ ਮਿਲ ਪੈਂਦੇ ਆ ਜਦੋਂ ਚੋਣ ਪ੍ਰਚਾਰ ਤੁਰੇ ਹੋਈਦਾ, ਵਿਰੋਧੀਆਂ ਨੂੰ ਪੁੱਛੀਦਾ ਵੀ ਕਿਹਦਾ ਜ਼ੋਰ ਆ, ਉਹ ਕਹਿੰਦੇ ਜ਼ੋਰ ਐਰਕਾ ਤੁਹਾਡਾ ਹੀ ਆ, ਮਹਿੰਦਰ ਭਗਤ ਜੀ ਦਾ ਹੀ ਜ਼ੋਰ ਆ।
ਤੁਸੀਂ ਕਹਿੰਦੇ ਜੇ ਕਿ ਸ਼ੀਤਲ ਅੰਗੁਰਾਲ ਨੂੰ ਲੋਕ ਹਰਾਉਣਗੇ, ਸ਼ੀਤਲ ਅੰਗੁਰਾਲ ਕਹਿੰਦੇ ਨੇ ਕਿ ਮੇਰੇ ਹੱਕ 'ਚ ਲੋਕ ਨੇ, ਇਹ ਮੇਰੇ ਲੋਕ ਨੇ, ਮੇਰਾ ਹਲਕਾ ਤਾਂ ਮੈਨੂੰ ਹੀ ਜਿਤਾਉਣਗੇ।
ਵੇਖੋ, ਹਲਕਾ ਕਿਸੇ ਦਾ ਨਹੀਂ ਹੁੰਦਾ, ਹਲਕਾ ਲੋਕਾਂ ਦਾ, ਸੰਗਤ ਦਾ। ਤੁਹਾਡਾ ਹਲਕਾ ਆ, ਆ ਜਿਹੜੀ ਸੰਗਤ ਖੜੀ ਆ, ਇਹ ਸੰਗਤ ਦਾ ਹਲਕਾ ਆ। ਤੇ ਲੋਕ ਵੱਡੇ ਹੁੰਦੇ ਆ, ਕੋਈ ਲੀਡਰ ਨਹੀਂ ਵੱਡਾ ਹੁੰਦਾ। 10 ਤਰੀਕ ਨੂੰ ਵੋਟਾਂ ਪੈ ਜਾਣੀਆਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ, ਪਤਾ ਲੱਗ ਜਾਣਾ। ਅੱਗੇ ਸ਼ਸ਼ੀਰ ਰਿੰਕੂ ਨੂੰ ਵੀ ਦੱਸਤਾ ਲੋਕਾਂ ਨੇ ਤੇ ਹੁਣ ਸ਼ੀਤਲ ਅੰਗੁਰਾਲ ਨੂੰ ਵੀ ਦੱਸ ਦੇਣਗੇ। ਲੋਕ ਸਰਦਾਰ ਭਗਵੰਤ ਸਿੰਘ ਮਾਨ ਨੂੰ, ਅਰਵਿੰਦ ਕੇਜਰੀਵਾਲ ਨੂੰ ਪਿਆਰ ਕਰਦੇ ਆ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ ਤੇ ਵੱਡਾ ਫਤਵਾ ਦੇਣਗੇ।
ਅੱਛਾ, ਮੇਰੇ ਅੰਤਲੇ ਦੋ ਸਵਾਲ ਸੁਣਿਆ ਜੇ। ਇੱਕ ਪਾਸੇ ਤੁਸੀਂ ਕਿਹਾ ਕਿ ਸ਼ੀਤਲ ਅੰਗੁਰਾਲ, ਸੁਸ਼ੀਲ ਰਿੰਕੂ ਛੱਡ ਕੇ ਚੱਲ ਗਏ, ਜਿੱਤਦੇ ਪਏ ਸੀ ਇਹ, ਤੁਹਾਨੂੰ ਕੀ ਲੱਗਦਾ ਕਿਹੜੇ ਕਾਰਨ ਸੀ ਉਹ ਕਿ ਛੱਡ ਕੇ ਚੱਲ ਗਏ, ਜਿੱਤੀ ਹੋਈ ਸੀ ਛੱਡ ਕੇ ਚੱਲ ਗਏ?
ਵੇਖੋ, ਇਹ ਤੇ ਉਹਨਾਂ ਨੂੰ ਪੁੱਛੋ ਨਾ ਕਿਉਂ ਛੱਡਿਆ।
ਨਹੀਂ, ਤੁਹਾਨੂੰ ਕੀ ਲੱਗਦਾ, ਸਿਆਸਤ ਤੁਸੀਂ ਵਿਚਰਦੇ ਹੋ,
ਮੈਨੂੰ ਤੇ ਕੁਝ ਵੀ ਨਹੀਂ ਲੱਗਦਾ, ਇਹ ਤੇ ਉਹਨਾਂ ਦੀ ਗਲਤੀ ਆ।
ਇਹ ਨਿੱਜੀ ਮੰਤਵ ਹੋ ਸਕਦੇ ਆ?
ਇਹ ਤੇ ਗਲਤੀ ਆ ਉਹਨਾਂ ਦੀ। ਜਦੋਂ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ, 5 ਸਾਲ ਲਈ ਆਪਾਂ ਨੂੰ ਕੰਮ ਕਰਨ ਨੂੰ ਟਾਈਮ ਦਿੱਤਾ, ਆਪਾਂ ਨੂੰ 5 ਸਾਲ ਤੇ ਕੰਮ ਕਰਨੇ ਚਾਹੀਦੇ ਆ ਨਾ, ਇਹ ਨਹੀਂ ਵੀ ਆਪਾਂ ਵਿੱਚੇ ਹੀ ਛੱਡ ਕੇ ਭੱਜ ਗਏ। ਇਹ ਤੇ ਉਹਨਾਂ ਨੇ ਗਲਤੀ ਕੀਤੀ ਆ ਤੇ ਉਹ ਗਲਤੀ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਵੀ ਪਊਗਾ।
ਅੱਛਾ, ਅੰਤ ਵਿੱਚ ਮੈਂ ਹੀ ਪੁੱਛਣਾ ਹੈ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਆਡੀਓ ਵਾਇਰਲ ਹੋ ਰਹੀ ਹੈ, ਸ਼ੀਤਲ ਅੰਗੁਰਾਲ ਦੇ ਪੀਏ ਦੀ ਹੈ, ਕਹਿੰਦੇ ਸ਼ੀਤਲ ਅੰਗੁਰਾਲ ਨੇ ਛੇੜਛਾੜ ਕੀਤੀ ਕੰਮ ਵਾਲੀ ਕੁੜੀ ਦੇ ਨਾਲ।
ਦੇਖੋ, ਇਹਦੇ ਬਾਰੇ ਨਹੀਂ ਮੈਨੂੰ ਕੋਈ ਨੌਲੇਜ, ਇਹ ਤੁਸੀਂ ਸ਼ੀਤਲ ਅੰਗੁਰਾਲ ਜੀ ਨੂੰ ਕਰੋ ਸਵਾਲ। ਇਹ ਵੈਸੇ ਵੀ ਜੇ ਕਿਸੇ ਦੀ ਕੋਈ ਲੜਕੀ ਦਾ ਜਾਂ ਧੀ ਭੈਣ ਦਾ ਮਸਲਾ, ਉਹਦੇ ਤੇ ਨਹੀਂ ਕੋਈ ਕਮੈਂਟ ਕਰਨਾ ਚਾਹੀਦਾ। ਇਹ ਤੁਸੀਂ ਸ਼ੀਤਲ ਅੰਗੁਰਾਲ ਨੂੰ ਪੁੱਛੋ। ਧੰਨਵਾਦ।
ਮੰਤਰੀ ਸਾਹਿਬ, ਅੱਜ ਇੱਥੇ ਆਏ ਹੋ ਜਲੰਧਰ, ਕੀ ਕੀ ਮੰਤਵ?
ਦੇਖੋ, ਜੋ ਆਮ ਆਦਮੀ ਪਾਰਟੀ ਤੋਂ ਮੈਂ ਕਹਿ ਸਕਦਾ ਇਸ ਬੀਜੇਪੀ ਸਰਕਾਰ ਨੂੰ, ਖਾਸ ਤੌਰ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਡਰ ਲੱਗਦਾ। ਔਰ ਇਹਨਾਂ ਨੇ ਜਦੋਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਦੋਂ ਅਸੀਂ ਗੁਜਰਾਤ ਦੇ ਇਲੈਕਸ਼ਨ 'ਚ 13% ਵੋਟਾਂ ਲਈਆਂ, 5 ਸੀਟਾਂ ਜਿੱਤੀਆਂ, ਗੁਜਰਾਤ ਇਹਨਾਂ ਨੂੰ ਲੱਗਦਾ ਸੀ ਸਾਡੀ ਆਪਣੀ ਸਟੇਟ ਹੈ, ਉੱਥੇ ਆਮ ਆਦਮੀ ਪਾਰਟੀ 43 ਲੱਖ ਵੋਟਾਂ ਕਿੱਦਾਂ ਲੈ ਗਈ? ਉਸ ਤੋਂ ਪਹਿਲਾਂ ਇਹਨਾਂ ਨੇ ਸਾਰੀ ਰਣਨੀਤੀ ਬਣਾ ਲਈ ਸੀ ਵੀ ਇਹਨਾਂ ਨੂੰ ਆਪਾਂ ਰੋਕਣਾ ਕਿੱਦਾਂ। ਸਤਿੰਦਰ ਜੈਨ ਜੀ ਨੂੰ ਤੋਂ ਸ਼ੁਰੂ ਕਰਕੇ ਇਹਨਾਂ ਨੇ ਉਸ ਤੋਂ ਬਾਅਦ ਇਲੈਕਸ਼ਨ ਗੁਜਰਾਤ ਖਤਮ ਹੁੰਦਿਆਂ ਨਾਲ ਹੀ ਸਿਸੋਦੀਆ ਸਾਹਿਬ ਨੂੰ, ਨਾਲ ਹੀ ਉਸ ਤੋਂ ਬਾਅਦ ਤੁਸੀਂ ਦੇਖਦੇ ਉਹਨਾਂ ਨੂੰ ਕਿੰਨਾ ਚਿਰ ਹੋਇਆ ਜੇਲ੍ਹ 'ਚ ਰੱਖਿਆ। ਉਸ ਤੋਂ ਬਾਅਦ ਇਹਨਾਂ ਨੇ ਦੇਖੋ ਜਿਹੜਾ ਈਡੀ ਦੇ ਐਕਟ ਹੈਗੇ ਆ, ਉਹਨਾਂ ਦਾ ਇਸਤੇਮਾਲ ਪੀਐਮਐਲਏ ਦਾ ਕਿਉਂ ਪਹਿਲਾਂ ਕਿਉਂ ਨਹੀਂ ਹੋਇਆ, ਇਹ ਸਰਕਾਰ 'ਚ ਕਿਉਂ ਹੋ ਰਿਹਾ? ਜੇ ਸਰਕਾਰ ਜਿਸ ਐਕਟ ਦੇ ਵਿੱਚ ਵੀ ਉਹਨੂੰ ਤੁਸੀਂ ਬਿਨਾਂ ਉੱਤੋਂ ਰੱਖ ਸਕਦੇ ਆ ਕਿਸੇ ਦੋਸ਼ ਤੋਂ, ਇਹ ਕਿਹੜਾ ਕਾਨੂੰਨ ਹੈ, ਕਿਹੜੀ ਡੈਮੋਕ੍ਰੇਸੀ ਹੈ? ਉਹਦੇ ਨਾਲ ਨਾਲ ਇਹਨਾਂ ਨੇ ਫਿਰ ਟਾਰਗੇਟਡ ਤੌਰ ਤੇ ਪਹਿਲਾਂ ਸੰਜੇ ਸਿੰਘ ਜੀ ਨੂੰ, ਫਿਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਈਡੀ ਰਾਹੀਂ ਔਰ ਸੀਬੀਆਈ ਦੇ ਨਜਾਇਜ਼ ਇਸਤੇਮਾਲ ਆ। ਕੋਰਟਾਂ ਇਸ ਗੱਲ ਨੂੰ ਸਮਝਦੀਆਂ ਪਈਆਂ। ਔਰ ਤੁਸੀਂ ਦੇਖੋ, ਇੱਕ ਲੋਅਰ ਕੋਰਟ ਨੇ ਜ਼ਮਾਨਤ ਦਿੱਤੀ ਔਰ ਅਸੀਂ ਸਾਰੇ ਵਲੰਟੀਅਰ ਸਾਹਿਬਾਨ ਨੇ, ਹਰੇਕ ਕਾਰਿਆਕਰਤੇ ਨੇ, ਹਰੇਕ ਲੀਡਰ ਨੇ ਉਸ ਦਿਨ ਬਹੁਤ ਖੁਸ਼ ਸੀਗੇ ਸਾਰੇ ਜਾਣੇ ਵੀ ਚਲੋ ਸਾਨੂੰ ਇਨਸਾਫ ਮਿਲਣ ਦੀ ਇੱਕ ਕੰਮ ਸ਼ੁਰੂ ਹੋਇਆ। ਲੇਕਿਨ ਤੁਰੰਤ ਜਿਹੜਾ ਹਾਈ ਕੋਰਟ ਨੇ ਉਸ ਤੇ ਰੋਕ ਲਾਈ। ਇਹਦਾ ਮਤਲਬ ਅਸੀਂ ਕੀ ਕਹਿ ਸਕਦੇ ਇਹਦੇ ਬਾਰੇ? ਤੁਸੀਂ ਦੇਖੋ, ਮੈਨੂੰ ਜੋ ਲੱਗਦਾ ਪਿਆ ਵੀ ਇਹ ਇੱਕ ਬੜਾ ਜਿਹੜਾ ਤਰੀਕੇ ਦੇ ਨਾਲ ਜਿਹੜਾ ਇਹ ਸਾਜ਼ਿਸ਼ ਹੈ ਔਰ ਲੋਕ ਜਿਹੜਾ ਹੈ ਇਲੈਕਸ਼ਨ ਦੇ ਰਾਹੀਂ ਇਸ 'ਚ ਜਵਾਬ ਜ਼ਰੂਰ ਦਊਗੇ।
ਜਿੰਪਾ ਜੀ, ਜੇ ਸਾਜ਼ਿਸ਼ ਹੀ ਹੈ ਤਾਂ ਕਿਉਂ ਆਮ ਆਦਮੀ ਪਾਰਟੀ ਇਹ ਇੰਟਰੋਗੇਸ਼ਨ ਹੋਣ ਕਿਉਂ ਨਹੀਂ ਦੇ ਰਹੀ ਪੂਰਾ, ਜਾਂ ਮਤਲਬ ਵਿੱਚ ਹੀ ਕਿਉਂ ਗੱਲਬਾਤ ਕੀਤੀ ਜਾ ਰਹੀ ਹੈ? Let it be, ਕਈ ਵਾਰੀ ਹੁੰਦਾ ਕਿ ਉਹਦੇ 'ਚ ਕੁਛ ਨਾ ਨਿਕਲੇ।
ਤੁਸੀਂ ਗੱਲ ਨਹੀਂ ਸਮਝੇ। ਅੱਜ ਅਗਰ ਇੱਕ 1.5 ਸਾਲ ਤੋਂ ਲਗਾਤਾਰ ਤੁਸੀਂ ਦੇਖਦੇ ਪਏ ਆ, ਇਹ ਮਨੀ ਟ੍ਰੇਲ ਦੀ ਗੱਲ ਕਰਦੇ ਇਹਨਾਂ ਕੋਲ ਹੁੰਦੀ ਨਹੀਂ। ਜੇ ਅਗਰ ਮੈਨੂੰ ਦੱਸੋ, ਇਹ ਅਗਰ ਇਹਨਾਂ ਕੋਲ ਪ੍ਰੋਪਰ ਮਨੀ ਟ੍ਰੇਲ ਹੁੰਦੀ ਤਾਂ ਇਹ ਡੇਢ ਇਹਨਾਂ ਨੂੰ ਪੀਐਮਐਲਏ ਦੇ ਥਰੂ ਰੱਖਣ ਦੀ ਲੋੜ ਸੀ? ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਇਹ ਉਹਨੂੰ ਸਿੱਧਾ ਲੈ ਕੇ ਆਂਦੇ, ਚਾਰਜ ਸ਼ੀਟ ਕਰਦੇ ਆ, ਕਹਿੰਦੇ ਜੀ ਆਹ ਪਿਆ ਜੀ, ਆਹ ਪਿਆ ਜੀ, ਆਹ ਪਿਆ ਜੀ, ਲੇਕਿਨ ਅੱਜ ਤੱਕ ਪ੍ਰੂਫ ਨਹੀਂ ਕਰ ਸਕੇ ਕੁਝ ਵੀ ਹਾਲੇ ਤੱਕ। ਇਹਨਾਂ ਨੂੰ ਸਾਰੀ ਇਸ ਗੱਲ ਨੂੰ ਸਮਝਦੇ ਇਸ ਗੱਲ ਨੂੰ।
ਅੱਛਾ, ਇਹਦੇ ਨਾਲ ਨਾਲ ਮੈਂ ਇੱਕ ਹੋਰ ਕਰਨਾ, ਤੁਸੀਂ ਜਲੰਧਰ ਦੇ ਵਿੱਚ ਮੌਜੂਦ ਹੋ, ਇੱਥੇ ਵੀ ਜ਼ਿਮਨੀ ਚੋਣ ਦਾ ਮਾਹੌਲ ਹੈ, ਕਿਸ ਤਰ੍ਹਾਂ ਦੇਖਦੇ ਪਏ ਹੋ?
ਹਾਂ, ਨਹੀਂ, ਜਿਮਨੀ ਚੋਣ ਦਾ ਮਾਹੌਲ ਆ, ਵਿਧਾਨ ਸਭਾ ਅਸੀਂ ਬਹੁਤ ਅੱਛੇ ਵੋਟਾਂ ਨਾਲ ਜਿੱਤਾਂਗੇ।
ਤੁਹਾਡਾ ਹੀ ਕੈਂਡੀਡੇਟ ਪਹਿਲਾਂ ਜਿੱਤਿਆ, ਮੁੜ ਕੇ ਬਾਗੀ ਹੋ ਗਿਆ, ਹੁਣ ਨਵਾਂ ਕੈਂਡੀਡੇਟ।
ਮੈਂ ਦੇਖੋ, ਹੁਣ ਇਹ ਕੈਂਡੀਡੇਟ ਨੂੰ ਤਾਂ ਲੋਕਾਂ ਨੇ 5 ਸਾਲ ਲਈ ਚੁਣ ਕੇ ਭੇਜਿਆ ਸੀ। ਕੈਂਡੀਡੇਟ ਨੂੰ ਪੁੱਛਣਾ ਚਾਹੀਦਾ ਜਾ ਕੇ ਵੀ ਭਾਈ ਇਹੀ ਜਿਹੀ ਕਿਹੜੀ ਗੱਲ ਹੋ ਗਈ ਸੀਗੀ ਵੀ ਜਿਹੜਾ ਤੁਹਾਨੂੰ ਤੁਸੀਂ ਜਨਮਤ ਹੈ, ਤੁਹਾਨੂੰ ਲੋਕਾਂ ਨੇ 5 ਸਾਲ ਲਈ ਚੁਣ ਕੇ ਭੇਜਿਆ, ਨਾ ਕਿ ਤੁਹਾਨੂੰ ਇਹ ਕਿਹਾ ਵੀ ਵਿੱਚੇ ਤੁਸੀਂ ਪਾਰਟੀ ਚੇਂਜ ਕਰ ਲਓ, ਵਿੱਚੇ ਹੀ ਆਹ ਕਰ ਲਓ। ਸੋ ਇਦਾਂ ਦੀਆਂ ਗੱਲਾਂ ਨਹੀਂ ਚਾਹੀਦੀਆਂ। ਲੋਕ ਮਹਿੰਦਰ ਭਗਤ ਜੀ ਤੁਹਾਡੇ ਕੋਲ ਬਹੁਤ ਅੱਛੇ ਕੈਂਡੀਡੇਟ ਆ, ਪਰਿਵਾਰਿਕ ਕੈਂਡੀਡੇਟ ਆ, ਪਹਿਲਾਂ ਪਿਤਾ ਜੀ ਵੀ ਰਹੇ 2 ਤੋਂ 3 ਵਾਰ ਐਮਐਲਏ ਔਰ ਮੰਤਰੀ ਵੀ ਰਹੇ, ਔਰ ਉਹਨਾਂ ਦਾ ਲੋਕਾਂ ਨੇ ਵਿਸ਼ਵਾਸ ਜਿੱਤਿਆ ਇਲਾਕੇ ਦੇ ਲੋਕ।
ਨਹੀਂ, ਅੰਗੁਰਾਲ ਸਾਹਿਬ ਵੀ ਬੀਜੇਪੀ ਤੋਂ ਆਏ ਸੀ, ਆਪਣੇ ਹੁਣ ਦੇ ਕੈਂਡੀਡੇਟ ਵੀ ਬੀਜੇਪੀ ਤੋਂ, ਕਿਤੇ ਦੁਬਾਰਾ ਨਾ ਧੋਖਾ ਖਾ ਜਿਓ।
ਮੈਂ ਕਹਿੰਦਾ ਜੀ, ਸਵਾਲ ਇਹ ਗੱਲ ਨਹੀਂ ਹੈ ਵੀ ਕਿੱਥੋਂ ਆਏ ਆ, ਸਵਾਲ ਇਹ ਵੀ ਕੈਂਡੀਡੇਟ ਦਾ ਜਿਹੜਾ ਰਸੂਖ ਬਹੁਤ ਅੱਛਾ ਹੈ ਇਹਨਾਂ ਦਾ।
ਬੀਜੇਪੀ ਲੀਡਰਾਂ ਨੂੰ ਖਿੱਚ ਲੈਂਦੀ ਆ ਕਹਿੰਦੇ, ਪਹਿਲੇ ਵੀ ਖਿੱਚਿਆ ਸੀ ਤੁਹਾਡੇ ਦੋ ਲੀਡਰ।
ਨਹੀਂ, ਬੀਜੇਪੀ ਦੇਖੋ, ਬੀਜੇਪੀ ਆਪਰੇਸ਼ਨ ਲੋਟਸ ਕਰਦੀ ਹੈ, ਖਿੱਚ ਨਹੀਂ ਲੈਂਦੀ। ਆਪਰੇਸ਼ਨ ਲੋਟਸ ਕਰਦੀ ਹੈ।
ਉਹੀ ਜਿਹੜੇ ਆਪਰੇਸ਼ਨ ਲੋਟਸ ਦੀਆਂ ਗੱਲਾਂ ਕਰਦੇ ਸੀ, ਉਹ ਹੁਣ ਬੀਜੇਪੀ 'ਚ ਜਾ ਰਹੇ ਨੇ, ਉਧਰੋਂ ਉਮੀਦਵਾਰ ਨੇ।
ਤੁਸੀਂ ਗੱਲ ਹੀ ਸਮਝੋ, ਫਿਰ ਉਹਨਾਂ ਨੂੰ ਪੁੱਛਣਾ ਚਾਹੀਦਾ ਜਾ ਕੇ ਵੀ ਪਹਿਲਾਂ ਤਾਂ ਤੁਸੀਂ ਇਹ ਕਿਹਾ ਸੀ ਆਪਰੇਸ਼ਨ ਲੋਟਸ ਦੀ ਗੱਲ ਕੀਤੀ ਸੀ, ਅੱਜ ਤੁਸੀਂ ਉੱਥੇ ਬੈਠੇ ਆ।
ਬਿਲਕੁਲ ਠੀਕ ਹੈ। ਅੱਛਾ ਟੀਨੂ ਸਾਹਿਬ, ਤੁਸੀਂ ਅੱਜ ਉਰੇ ਆਏ ਹੋ, ਕੀ ਮੰਤਵ ਹੈ, ਕਿਸ ਕਾਰਨ ਧਰਨਾ ਲੱਗਾ?
ਅੱਜ ਆਮ ਆਦਮੀ ਪਾਰਟੀ ਵੱਲੋਂ ਜੋ ਧਰਨਾ ਦਿੱਤਾ ਜਾ ਰਿਹਾ, ਪ੍ਰੋਟੈਸਟ ਕੀਤਾ ਜਾ ਰਿਹਾ, ਉਹ ਅਰਵਿੰਦ ਕੇਜਰੀਵਾਲ ਸਾਹਿਬ ਦੀ ਨਜਾਇਜ਼ ਗ੍ਰਿਫਤਾਰੀ ਦੇ ਵਿਰੁੱਧ ਆ। ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਗਿਆ, ਉਹਦੇ ਵਿਰੁੱਧ ਆ।
ਔਰ ਤੁਹਾਨੂੰ ਲੱਗਦਾ ਹੈ ਕਿ ਇਹ ਇਦਾਂ ਦੇ ਧਰਨੇ ਉਹਨਾਂ ਨੂੰ ਬਾਹਰ ਲਿਆ ਸਕਦੇ ਆ?
ਦੇਖੋ, ਲੋਕਾਂ 'ਚ ਸੱਚਾਈ ਤਾਂ ਦੱਸਣੀ ਪਊਗੀ ਆਪਾਂ ਨੂੰ, ਨਹੀਂ ਤਾਂ ਕੇਂਦਰ ਦੀ ਸਰਕਾਰ ਸੋਚਦੀ ਆ ਵੀ ਜਿਹਨੂੰ ਅਸੀਂ ਈਡੀ ਦੇ ਥਰੂ ਅਰੈਸਟ ਕਰ ਲਈਏ, ਬਸ ਉਹਨੂੰ ਦੋਸ਼ੀ ਬਣਾ ਦਈਏ।
ਅੱਛਾ, ਤੁਸੀਂ ਸੱਚਾਈ ਦੱਸ ਰਹੇ ਹੋ, ਚੰਗੀ ਗੱਲ ਹੈ, ਪਰ ਇੱਕ ਗੱਲ ਹੋਰ, ਨੈਰੇਟਿਵ ਹੋਰ ਹੈਗਾ ਕਿ let it be, interrogation ਚੱਲਦੀ ਪਈ ਹੈ, ਹੋ ਕੇ ਨਿਬੜ ਜੂਗੀ, ਕੁਝ ਆਊਗਾ ਨਹੀਂ ਤੇ ਫਿਰ ਕੀ ਹੋਊਗਾ?
ਕਿੰਨੀ ਦੇਰ ਲਾਉਣਗੇ? ਤੁਹਾਨੂੰ ਪਤਾ ਵੀ ਜਿਹੜਾ ਈਡੀ ਨੇ ਮਨੀ ਲਾਂਡਰਿੰਗ ਦਾ ਐਕਟ ਬਣਾਇਆ, ਉਹਦੇ ਵਿੱਚ ਇੱਕ ਤਾਂ ਜਿਹਨੂੰ ਫੜਦੇ ਉਹ ਤੇ ਛੱਡ ਦਿੰਦੇ ਵੀ ਤੂੰ ਆਪਣੇ ਆਪ ਨੂੰ ਇਨੋਸੈਂਟ ਪ੍ਰੂਵ ਕਰ। ਇੱਕ ਤਾਂ ਬੰਦੇ ਨੂੰ ਜੇਲ੍ਹ 'ਚ ਬੰਦ ਕਰ ਦਿੰਦੇ, ਇੱਕ ਕਹਿੰਦੇ ਹੁਣ ਤੂੰ ਪ੍ਰੂਵ ਕਰ ਕਿ ਤੂੰ ਇਨੋਸੈਂਟ ਆ, 1। ਨੰਬਰ 2, ਉਸ ਐਕਟ ਵਿੱਚ ਇਹ ਆ ਕਿ ਜਿੰਨੀ ਦੇਰ ਉਹ ਬੰਦਾ ਇਨੋਸੈਂਟ ਸਾਬਿਤ ਨਹੀਂ ਕਰਦਾ, ਜੇਲ੍ਹ 'ਚ ਹੀ ਰਹੂਗਾ, ਕੋਈ ਬੇਲ ਨਹੀਂ ਹੁੰਦੀ ਉਹਦੀ। ਇਹ ਕਾਲਾ ਕਾਨੂੰਨ ਹੈ, ਇਹ ਡੈਮੋਕ੍ਰੈਟਿਕ ਮੁਲਕ ਦੇ ਵਿੱਚ ਨਹੀਂ ਚੱਲਦਾ ਹੈ। ਇਸ ਕਰਕੇ ਲੋਕਾਂ ਵਿੱਚ ਇਹ ਗੱਲ ਲੈ ਕੇ ਜਾਣੀ ਪਊਗੀ, ਕਿਉਂਕਿ ਲੋਕਤੰਤਰ ਆ, ਆਖਰ ਕੰਮ ਲੋਕਾਂ ਦੀ ਕਚਹਿਰੀ 'ਚ ਹੀ ਮੁੱਕਣਾ ਆ। ਈਡੀ ਦੀ ਦਹਿਸ਼ਤ, ਸੀਬੀਆਈ ਦੀ ਦਹਿਸ਼ਤ ਕਰਕੇ ਬੀਜੇਪੀ ਐਤਕੀ ਰਹਿ ਗਈ ਆ, ਨਹੀਂ ਤਾਂ ਜਿਹੜੇ 400 ਪਾਰ ਦਾ ਗੱਲਾਂ ਕਰਦੇ ਸੀ, ਹੁਣ ਉਹ 250 ਤੇ ਨਹੀਂ ਪਹੁੰਚ ਸਕੇ। ਸੋ ਇਹ ਲੋਕਾਂ ਦੀ ਕਚਹਿਰੀ 'ਚ ਹੀ ਇਹ ਗੱਲ ਲੈ ਕੇ ਜਾਣੀ ਪੈਣੀ ਆ। ਇਸ ਕਰਕੇ ਅਸੀਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਦੇ ਵਿਰੁੱਧ ਇਹ ਧਰਨੇ ਪ੍ਰੋਟੈਸਟ ਕਰ ਰਹੇ ਹਾਂ ਤਾਂ ਕਿ ਲੋਕ ਜਾਗਣ। ਅੱਜ ਕੇਜਰੀਵਾਲ ਸਾਹਿਬ ਨਾਲ ਹੋ ਰਹੀ ਹੈ, ਕੱਲ ਸਾਰਿਆਂ ਦਾ ਨੰਬਰ ਲੱਗਣਾ। ਅੱਜ ਦੇਸ਼ ਵਿੱਚ ਕੁਝ ਇੱਕ ਮੀਡੀਆ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ, ਤੇ ਇਹ ਸਮਝ ਲਓ ਵੀ ਕੱਲ ਨੂੰ ਵਾਰੀ-ਵਾਰੀ ਜਿੰਨੇ ਵੀ ਡੈਮੋਕ੍ਰੈਟਿਕ, ਜਿੰਨੇ ਵੀ ਸੰਵਿਧਾਨਿਕ ਸਾਡੇ ਅਦਾਰੇ ਆ, ਇੰਸਟੀਟਿਊਸ਼ਨ ਆ, ਸਭ ਨੂੰ ਖਤਮ ਕਰਨ ਦੀ ਸਾਜ਼ਿਸ਼ ਆਰਐਸਐਸ ਤੇ ਬੀਜੇਪੀ ਕਰ ਰਹੀ ਹੈ।
ਅੱਛਾ, ਨਾਲ ਨਾਲ ਮੈਂ ਆ ਵੀ ਪੁੱਛਣਾ ਚਾਹੁੰਦਾ, ਮੌਜੂਦਾ ਸਥਿਤੀ ਜਲੰਧਰ ਦੀ ਵੀ ਭਖੀ ਪਈ ਹੈ ਸਿਆਸਤ ਨੂੰ ਲੈ ਕੇ, ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਵਧੀਆ ਪੋਜੀਸ਼ਨ ਹੈ। ਦੇਖੋ, ਜਲੰਧਰ ਸ਼ਹਿਰ ਦੇ ਲੋਕ ਬੜੇ ਸਿਆਣੇ ਆ।
ਡਿਵੈਲਪਮੈਂਟ ਚਾਹੀਦੀ ਆ। 2 ਸਾਲ ਇੱਥੋਂ ਸ਼ੀਤਲ ਅੰਗੁਰਾਲ ਜੀ ਐਮਐਲਏ ਰਹੇ, ਉਹਨਾਂ ਨੇ ਕੁਝ ਨਹੀਂ ਕੀਤਾ, ਉਹਨਾਂ ਦਾ ਧਿਆਨ ਹੀ ਹੋਰ ਪਾਸੇ ਰਿਹਾ।
ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਨੇ ਨਹੀਂ ਕਰਨ ਦਿੱਤਾ।
ਕੱਲੇ ਆਮ ਆਦਮੀ ਪਾਰਟੀ ਨੇ ਜਲੰਧਰ ਵੈਸਟ ਨੂੰ ਹੀ ਕਿਉਂ ਰੋਕਣਾ ਸੀ ਇਹਦਾ ਵਿਕਾਸ? ਸਾਰੇ ਪੰਜਾਬ 'ਚ ਕੰਮ ਹੋ ਰਹੇ ਆ। ਨਾਚ ਨਾ ਜਾਣੇ ਆਂਗਣ ਟੇਢਾ, ਆਪ ਆਪਣਾ ਧਿਆਨ ਨਹੀਂ ਰੱਖਿਆ ਤੇ ਹੁਣ ਇਲਜ਼ਾਮ ਲਾਉਂਦੇ ਆ।
ਆਪ ਕਿੱਧਰ ਸੀ ਧਿਆਨ ਉਹਨਾਂ ਦਾ?
ਅੱਛਾ, ਹੁਣ ਮੈਨੂੰ ਇਹ ਦੱਸੋ ਵੀ ਅਸਤੀਫਾ ਦੇ ਕੇ ਹੁਣ ਫਿਰ ਦੁਬਾਰਾ ਚੋਣ ਲੜ ਰਹੇ ਆ, ਚਾਂਸ ਤੇ ਕੋਈ ਨਹੀਂ, ਤੀਜੇ ਨੰਬਰ ਤੇ ਆਉਣਗੇ। ਪਰ ਮੰਨ ਲਓ ਜੇ ਆਪੋਜੀਸ਼ਨ ਦਾ ਐਮਐਲਏ ਵੈਸਟ ਵਿੱਚੋਂ ਬਣ ਵੀ ਜਾਂਦਾ ਤੇ ਕੀ ਉਹ ਵੈਸਟ ਦੇ ਕੰਮ ਕਰਾਉਣਗੇ ਸਰਕਾਰ ਕੋਲੋਂ? ਤੁਹਾਨੂੰ ਪਤਾ ਜਿਹੜੇ ਆਪੋਜੀਸ਼ਨ ਦੇ ਐਮਐਲਏ ਹੁੰਦੇ ਇਹ ਤਾਂ ਨਾਅਰੇ ਹੀ ਲਾਉਂਦੇ ਹੁੰਦੇ ਆ। ਇਹਨਾਂ ਨੇ ਕਹਿਣਾ ਜੀ ਰੌਲੀ ਪਾ ਲੈਣੀ, ਧਰਨੇ ਦੇ ਦੇਣੇ ਤੇ ਨਾਅਰੇ ਲਾਉਣੇ ਆ। ਇਹਨਾਂ ਨੇ ਕਦੀ ਵੀ ਮੁੱਖ ਮੰਤਰੀ ਕੋਲ ਜਾ ਕੇ ਡਿਵੈਲਪਮੈਂਟ ਦੀ ਗੱਲ ਨਹੀਂ ਕਰਨੀ, ਪੈਸੇ ਨਹੀਂ ਮੰਗਣੇ, ਫੰਡ ਨਹੀਂ ਮੰਗਣੇ। ਇਸ ਕਰਕੇ ਆਪਾਂ ਆਮ ਆਦਮੀ ਪਾਰਟੀ ਦਾ ਹੀ ਐਮਐਲਏ ਬਣਾਈਏ ਜਿਹੜੇ ਸਮੇਂ-ਸਮੇਂ ਤੇ ਮੁੱਖ ਮੰਤਰੀ ਜੀ ਕੋਲ ਜਾ ਕੇ, ਸਰਕਾਰ ਕੋਲ ਜਾ ਕੇ ਫੰਡ ਲੈ ਕੇ ਆਉਣ। ਇੱਥੇ ਸੀਵਰੇਜ ਦੀ ਪ੍ਰੋਬਲਮ ਆ, ਇੱਥੇ ਪਾਣੀ ਦੀ ਪ੍ਰੋਬਲਮ ਆ, ਸੜਕਾਂ ਦੀ ਪ੍ਰੋਬਲਮ ਆ, ਇੱਥੇ ਨਸ਼ਾ ਵੀ ਬਹੁਤ ਬਕਵਾਇਆ ਇਹਨਾਂ ਨੇ। ਅੱਛਾ, ਹੋਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਤੁਸੀਂ ਇਹ ਵੀ ਗੱਲ ਲੋਕਾਂ 'ਚ ਦਿਖਾਓ ਤਾਂ ਜਿਹੜੇ ਕਾਂਗਰਸ ਦੇ ਉਮੀਦਵਾਰ ਆ ਉਹ ਸੀਨੀਅਰ ਡਿਪਟੀ ਮੇਅਰ ਵੀ ਰਹੇ 5 ਸਾਲ, ਉਹਨਾਂ ਨੂੰ ਵੀ ਉਹਨਾਂ ਦੇ ਮੁਹੱਲੇ ਤੋਂ ਵੱਧ ਬਾਹਰ ਕੋਈ ਜਾਣਦਾ ਨਹੀਂ ਕਿਉਂਕਿ ਉਹ ਗਏ ਨਹੀਂ ਕਿਤੇ ਵੀ, ਤੇ ਉਹਨਾਂ ਨੇ ਕਿਸੇ ਦਾ ਕੋਈ ਕੰਮ ਨਹੀਂ ਕੀਤਾ। ਕਦੀ ਉਹ ਦਫ਼ਤਰ 'ਚ ਨਹੀਂ ਬੈਠੇ ਸੀਨੀਅਰ ਡਿਪਟੀ ਮੇਅਰ ਵਾਲੇ 'ਚ, ਕਦੀ ਇਹਨਾਂ ਬਸਤੀਆਂ 'ਚ ਆਣ ਕੇ ਬਾਵਾ ਖੇਲ, ਪੀਰਦਾਦ, ਬਸਤੀ 9, ਬਸਤੀ ਗੁਜਾਂ, ਗਣੇਸ਼ ਨਗਰ, ਦਿਲਬਾਗ ਨਗਰ, ਬਸਤੀ ਦਾਨਸ਼ਮੰਦਾ, ਕਿੰਨੀ ਪ੍ਰੋਬਲਮ ਹੈ ਉੱਥੇ ਪਾਣੀ ਦੀ, ਸੀਵਰੇਜ ਦੀ। ਕਦੀ ਆਣ ਕੇ ਸੁਰਿੰਦਰ ਕੌਰ ਜੀ ਨੇ ਉਹਨਾਂ ਦਾ ਹਾਲ ਨਹੀਂ ਪੁੱਛਿਆ ਕਿ ਮੈਂ ਸੀਨੀਅਰ ਡਿਪਟੀ ਮੇਅਰ ਆ, ਮੈਨੂੰ ਦੱਸੋ ਤੁਹਾਡਾ ਕੀ ਪ੍ਰੋਬਲਮ। ਉਹ ਆਏ ਨਹੀਂ ਕਦੀ ਬਾਹਰ। ਇਸ ਕਰਕੇ ਲੋਕ ਹੁਣ ਸਰਕਾਰ ਨੂੰ ਵੋਟਾਂ ਪਾਉਣਗੇ। ਮਹਿੰਦਰ ਭਗਤ ਜੀ ਬੜੇ ਨਿਹਾਇਤ ਸ਼ਰੀਫ ਤੇ ਸਾਊ ਇਨਸਾਨ ਆ, ਕੰਮ ਕਰਨਗੇ। ਅਸੀਂ ਸਾਰੇ ਇਸ ਚੀਜ਼ ਦੀ ਗਰੰਟੀ ਲੈਂਦੇ ਆ ਕਿ ਜਲੰਧਰ ਵੈਸਟ ਨੂੰ ਜਲੰਧਰ ਬੈਸਟ ਇਲਾਕਾ ਬਣਾਵਾਂਗੇ।
ਅੱਛਾ, ਮੈਂ ਅੰਤ ਵਿੱਚ ਆਹੀ ਪੁੱਛਣਾ ਚਾਹੁੰਦਾ, ਤੁਹਾਡੇ ਵਾਰੀ ਵੀ ਚੰਨੀ ਫੈਕਟਰ ਚੱਲ ਗਿਆ ਸੀਗਾ, ਐਤਕੀ ਵੀ ਜੇ ਚੱਲ ਗਿਆ ਫਿਰ ਉਧਰੋਂ ਵੀ ਜਾਣਗੇ?
ਦੇਖੋ, ਗੱਲ ਇਹ ਆ ਵੀ ਉਹ ਚੰਨੀ ਤਾਂ ਬਾਹਰੋਂ ਆ ਕੇ ਇੱਥੋਂ ਵੋਟਾਂ ਲੁੱਟ ਲੁੱਟ ਕੇ ਲੈ ਗਿਆ। ਉਦੋਂ ਲੋਕ ਬੀਜੇਪੀ ਨੂੰ ਹਰਾਉਣਾ ਚਾਹੁੰਦੇ ਸੀ। ਬੀਜੇਪੀ ਨੂੰ ਹਰਾਉਣ ਦੇ ਚੱਕਰ 'ਚ ਉਹਨਾਂ ਨੂੰ ਲੱਗਿਆ ਵੀ ਆਮ ਆਦਮੀ ਪਾਰਟੀ ਤਾਂ ਛੋਟੀ ਪਾਰਟੀ ਆ, ਕਾਂਗਰਸ ਵੱਡੀ ਪਾਰਟੀ ਆ, ਤੇ ਲੋਕਾਂ ਨੇ, ਜਲੰਧਰ ਦੇ ਲੋਕਾਂ ਨੇ, ਚਾਹੇ ਉਹ ਮਾਈਨੋਰਿਟੀਜ਼ ਸੀ, ਚਾਹੇ ਉਹ ਸ਼ਡਿਊਲਡ ਕਾਸਟ ਸੀ, ਉਹਨਾਂ ਨੇ ਇੱਕ ਮੁੱਠ ਹੋ ਕੇ ਕਾਂਗਰਸ ਨੂੰ ਵੋਟ ਪਾਤੀ। ਤੇ ਇਸ ਕਰਕੇ ਬੀਜੇਪੀ ਨੂੰ ਹਰਾਉਣ ਲਈ, ਕਿਉਂਕਿ ਇਹ ਬੜਾ ਵੱਡਾ ਮੁੱਦਾ ਸੀ ਕਿ ਬੀਜੇਪੀ ਸੰਵਿਧਾਨ ਨੂੰ ਬਦਲ ਦਊਗੀ। ਨੰਬਰ 2, ਕਿਸਾਨ ਵੀ ਬੀਜੇਪੀ ਨੂੰ ਹਰਾਉਣਾ ਚਾਹੁੰਦੇ ਸੀ, ਤੇ ਕਿਸਾਨੀ ਨੂੰ ਤੇ ਸੰਵਿਧਾਨ ਹਮਾਇਤੀਆਂ ਨੂੰ ਇਹ ਲੱਗਿਆ ਕਿ ਬੀਜੇਪੀ ਨੂੰ ਹਰਾਉਣ ਲਈ ਕਾਂਗਰਸ ਬਿਹਤਰ ਵਿਕਲਪ ਆ।
ਨਹੀਂ, ਆਮ ਆਦਮੀ ਪਾਰਟੀ ਅਜੇ ਵੀ ਛੋਟੀ ਪਾਰਟੀ ਰਹਿ ਗਈ ਹੁਣ।
ਦੇਖੋ, ਆਮ ਆਦਮੀ ਪਾਰਟੀ ਹਾਲੇ ਸਿਰਫ ਦੋ ਸੂਬਿਆਂ 'ਚ ਸਰਕਾਰ ਹੈ ਉਹਦੀ, ਹਾਲੇ ਸਿਰਫ 12 ਸਾਲ ਹੀ ਹੋਏ ਇਸ ਪਾਰਟੀ ਨੂੰ।
ਪੰਜਾਬ ਦੇ ਵਿੱਚ ਵੀ ਤਾਂ 91 92 ਐਮਐਲਏ ਹੈਗੇ ਆ। ਆਮ ਆਦਮੀ ਪਾਰਟੀ ਪੰਜਾਬ 'ਚ ਤਾਂ ਵੱਡੀ ਹੈ, ਇੱਥੇ ਤਾਂ ਕੰਮ ਹੋ ਸਕਦਾ।
ਜਦੋਂ ਹੁਣ ਤੁਸੀਂ ਆਹ ਇਲੈਕਸ਼ਨ 'ਚ ਦੇਖਿਓ, ਅਸੀਂ ਵੱਡੇ ਹੀ ਆ। ਜਦੋਂ ਵਿਧਾਨ ਸਭਾ ਚੋਣਾਂ ਆਉਣਗੀਆਂ, ਅਸੀਂ ਵੱਡੇ ਹੀ ਆ, ਪਰ ਨੈਸ਼ਨਲ ਸਿਨੈਰੀਓ 'ਚ ਪਬਲਿਕ ਨੇ ਸਾਨੂੰ ਹਲੇ ਨਵੇਂ ਨਵੇਂ ਸੰਗਠਨ ਵਜੋਂ ਵੇਖਿਆ ਤੇ ਛੋਟੀ ਪਾਰਟੀ ਵਜੋਂ ਵੇਖਿਆ, ਤੇ ਇਸ ਕਰਕੇ ਪਾਰਲੀਮੈਂਟ ਵਿੱਚ ਲੋਕਾਂ ਦਾ ਵੋਟ ਪਾਉਣ ਦਾ ਨਜ਼ਰੀਆ ਅਲੱਗ ਹੁੰਦਾ ਹੈ, ਜਨਰਲ ਵਿਧਾਨ ਸਭਾ ਵਿੱਚ ਵੋਟ ਪਾਉਣ ਦਾ ਨਜ਼ਰੀਆ ਅਲੱਗ ਹੁੰਦਾ ਆ ਤੇ ਸਰਪੰਚੀ ਤੇ ਕਾਰਪੋਰੇਸ਼ਨ 'ਚ ਅਲੱਗ ਹੁੰਦਾ ਆ। ਸੋ ਇਸ ਕਰਕੇ ਹੁਣ ਪੰਜਾਬ 'ਚ ਤਾਂ ਵੱਡੀ ਪਾਰਟੀ ਆ, ਪੰਜਾਬ 'ਚ ਤਾਂ ਕੋਈ ਇਹਦਾ ਮੁਕਾਬਲਾ ਹੀ ਨਹੀਂ। ਆ ਵੀ ਸੀਟ ਜਿੱਤਾਂਗੇ, ਆਉਂਦੀ 27 ਵੀ ਜਿੱਤਾਂਗੇ। ਧੰਨਵਾਦ, thank you.
ਕੀ ਮਾਹੌਲ ਹੈ ਅੱਜ ਦਾ? ਅੱਜ ਇਕੱਠੇ ਹੋਏ ਇੱਥੇ?
ਅੱਜ ਸਾਰੇ ਦੇਸ਼ ਵਿੱਚ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਦੇ ਖਿਲਾਫ ਅੱਜ ਸਾਰੇ ਦੇਸ਼ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਹੈ। ਉਸ ਦੇ ਤਹਿਤ ਹੀ ਪੰਜਾਬ ਦੇ ਵਿੱਚ, ਪੰਜਾਬ ਦੇ ਜਲੰਧਰ ਸ਼ਹਿਰ ਵਿੱਚ ਜਿੱਥੇ ਜਿਮਨੀ ਚੋਣ ਹੋ ਰਹੀ ਹੈ ਜਲੰਧਰ ਵੈਸਟ ਵਿੱਚ, ਉੱਥੇ ਸਾਰੇ ਪੰਜਾਬ ਦੇ ਕਾਰਜਕਰਤਾ, ਵਲੰਟੀਅਰ ਸਾਹਿਬਾਨ ਆ ਕੇ ਪ੍ਰੋਟੈਸਟ ਕਰ ਰਹੇ ਹਨ, ਕਿਉਂਕਿ ਦੇਖੋ, ਜਿਵੇਂ ਜਿਵੇਂ ਕੇਂਦਰ ਸਰਕਾਰ ਆਮ ਆਦਮੀ ਪਾਰਟੀ ਨੂੰ ਧੱਕਾ ਕਰੇਗੀ, ਤਿਵੇਂ ਤਿਵੇਂ ਆਮ ਆਦਮੀ ਪਾਰਟੀ ਮਜ਼ਬੂਤ ਹੋ ਕੇ ਬਾਹਰ ਨਿਕਲੇਗੀ।
ਔਰ ਉਹ ਦੂਜੇ ਪਾਸੇ ਮੈਂ ਉਹਦੀ ਗੱਲ ਵੀ ਕਰਨਾ ਚਾਹੁੰਦਾ ਜ਼ਿਮਨੀ ਚੋਣ ਦੀ। ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਜ਼ਿਮਨੀ ਚੋਣ ਨੂੰ? ਰੋਜ਼ ਵਿਚਰ ਰਹੇ ਹੋ ਲੋਕਾਂ ਦੇ ਵਿੱਚ, ਕੀ ਕਹਿਣਾ ਲੋਕਾਂ ਦਾ?
ਦੇਖੋ, ਜੋ ਜਲੰਧਰ ਵੈਸਟ ਵਿੱਚ ਹੁਣ ਇਲੈਕਸ਼ਨ ਹੋ ਰਹੇ ਨੇ, ਸਾਫ਼ ਨਜ਼ਰ ਆ ਰਿਹਾ ਹੈ ਕਿ ਜਨਤਾ ਬਹੁਤ ਸੂਝਵਾਨ ਹੈ। ਮੈਂ ਆਈ ਐਪਰੀਸ਼ੀਏਟ ਕਿ ਜਨਤਾ ਜੋ ਹੈ ਬਹੁਤ ਸੂਝਵਾਨ ਹੈ। ਸਾਡੇ ਤੋਂ ਪਹਿਲਾਂ ਹੀ ਉਹਨਾਂ ਨੇ ਮਨ ਬਣਾ ਲਿਆ ਹੈ ਕਿ ਅਸੀਂ ਜਿਹੜੀ ਸਰਕਾਰ ਹੈਗੀ ਏ ਉਸ ਦੇ ਵਿਧਾਇਕ ਨੂੰ ਜਿਤਾਉਣਾ ਹੈ, ਕਿਉਂਕਿ ਕੇਵਲ ਤਾਂ ਕੇਵਲ ਸਰਕਾਰ ਦਾ ਵਿਧਾਇਕ ਐਮਐਲਏ ਹੀ ਲੋਕਾਂ ਦੇ ਕੰਮ ਕਰ ਸਕਦਾ ਹੈ।
ਤੁਹਾਡਾ ਮਤਲਬ ਕਿ ਜਿਹੜੀ ਆਪੋਜੀਸ਼ਨ ਦੇ ਐਮਐਲਏ ਨੇ, ਉਹ ਕੋਈ ਵੀ ਕੰਮ ਨਹੀਂ ਕਰਾ ਸਕਦੇ?
ਉਹ ਦੇਖੋ, ਮੈਨੂੰ ਪੁੱਛਣ ਦੀ ਤੁਹਾਨੂੰ ਲੋੜ ਨਹੀਂ, ਤੁਸੀਂ ਪੱਤਰਕਾਰ ਹੈਗੇ, ਤੁਹਾਨੂੰ ਪਤਾ ਹੋਏਗਾ, ਜਿਹਦੀ ਸਰਕਾਰ ਹੁੰਦੀ ਏ ਉਸ ਦੇ ਕੰਮ ਹੁੰਦੇ ਨੇ। ਹੁਣ ਚੰਨੀ ਸਾਹਿਬ ਜਿੱਤ ਗਏ ਨੇ, ਉਹਨਾਂ ਦਾ ਕੋਈ ਪੁੱਛਗਿੱਛ ਨਹੀਂ ਹੈਗੀ, ਉਹ ਜੇ ਜਿੱਤੇ ਜੇ ਨਾ ਜਿੱਤੇ, ਕਿਉਂਕਿ ਕੋਈ ਕੰਮ ਜਿਹੜਾ ਆਦਮੀ ਕਿਸੇ ਦੇ ਕੰਮ ਨਹੀਂ ਆ ਸਕਦਾ, ਕਿਸੇ ਦਾ ਵਿਕਾਸ ਨਹੀਂ ਕਰਾ ਸਕਦਾ ਜਨਤਾ ਦਾ।
ਚੰਨੀ ਸਾਹਿਬ ਤਾਂ ਐਮਪੀ ਨੇ, ਉਹ ਤਾਂ ਲੋਕ ਸਭਾ 'ਚ ਆਵਾਜ਼ ਚੱਕ ਸਕਦੇ।
ਕੋਈ ਵੀ ਬੰਦਾ ਜਿਹਦੀ ਸਰਕਾਰ ਨਹੀਂ ਹੈਗੀ, ਚਾਹੇ ਭਾਵੇਂ ਕੌਂਸਲਰ ਹੋਵੇ, ਭਾਵੇਂ ਐਮਐਲਏ ਹੋਵੇ, ਭਾਵੇਂ ਮੈਂਬਰ ਪਾਰਲੀਮੈਂਟ ਹੋਵੇ, ਉਹ ਲੋਕਾਂ ਦੇ ਕੰਮ ਨਹੀਂ ਕਰਾ ਸਕਦਾ। ਸਿਮਿਲਰਲੀ ਜਨਤਾ ਬੜੀ ਸਮਝਦਾਰ ਹੈ, ਉਹਨਾਂ ਦੇਖਦੇ ਨੇ ਪਏ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਨਾਰਾ ਵੀ ਹੈ, ਸੰਦੇਸ਼ ਵੀ ਆਮ ਆਦਮੀ ਪਾਰਟੀ ਦਾ, ਆਪ ਦੀ ਸਰਕਾਰ, ਆਪ ਦਾ ਐਮਐਲਏ।
ਤੁਸੀਂ ਇਹ ਮੰਨਦੇ ਹੋ ਕਿ ਜੇ ਕੇਂਦਰ ਦੇ ਵਿੱਚ ਆਈਐਨਡੀਆਈ ਗੱਠਜੋੜ ਵੀ ਵੱਡੀ ਬਹੁਮਤ ਹਾਸਲ ਕਰ ਸਕਿਆ ਤਾਂ ਉਹ ਆਵਾਜ਼ ਨਹੀਂ ਚੱਕ ਸਕੇਗਾ ਉੱਥੇ?
ਦੇਖੋ, ਇੱਕ ਸਟਰੋਂਗ ਆਪੋਜੀਸ਼ਨ ਹੋਣਾ ਬਹੁਤ ਜ਼ਰੂਰੀ ਹੈ। ਅੱਜ ਇੰਡੀਆ ਜਿਹੜੀ ਭਾਜਪਾ ਅੱਗੇ ਜਿਹੜਾ ਐਨਡੀਏ ਬੜਾ ਹੰਕਾਰੀ ਹੋ ਕੇ ਫਿਰਦਾ ਸੀ, ਆਪੋਜੀਸ਼ਨ ਦੀ ਸੁਣਵਾਈ ਨਹੀਂ ਸੀ ਕਰਦਾ, ਉਹਨਾਂ ਦੀ ਕੋਈ ਸੁਣਵਾਈ ਨਹੀਂ ਸੀ ਹੁੰਦੀ। ਅੱਜ ਸਟਰੋਂਗ ਆਪੋਜੀਸ਼ਨ ਹੋਣ ਦੇ ਕਾਰਨ, ਆਪੋਜੀਸ਼ਨ ਕੀ, ਇੰਡੀਆ ਨੇ ਜੋ ਹੈ ਸਰਕਾਰ ਬਣਾਉਣ ਜਾ ਰਹੇ ਸੀ, ਪਰ ਅਗਰ ਉਹਨਾਂ ਨੇ ਕੋਈ ਕੇਂਦਰ ਸਰਕਾਰ ਨੇ ਆਪਸ ਤੋਲ ਮੋਲ ਨਾ ਕੀਤਾ ਹੁੰਦਾ, ਉਹਨਾਂ ਨੇ 70-70 ਹਜ਼ਾਰ ਕਰੋੜ ਵਾਲੇ ਗਬਨ ਕਰਨ ਵਾਲੇ ਆਪਸ ਵਿੱਚ ਨਾ ਮਿਲਾਏ ਹੁੰਦੇ, ਉਹਨਾਂ ਨੇ ਕੰਪਰੋਮਾਈਜ਼ ਕਰ ਲਿਆ, ਸਾਰੇ ਭ੍ਰਿਸ਼ਟਾਚਾਰੀ ਬੀਜੇਪੀ 'ਚ ਸ਼ਾਮਿਲ ਕਰ ਲਏ, ਆਪਣੀ ਝੋਲੀ 'ਚ ਪਾ ਲਏ। ਸੋ ਇਸ ਕਰਕੇ ਜੋ ਹੈ India is a strong opposition ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ ਐਨਡੀਏ ਸਰਕਾਰ ਬਹੁਤ ਜਲਦੀ ਗਿਰਨ ਜਾ ਰਹੀ ਹੈ।
ਅੱਛਾ, ਸ਼ੀਤਲ ਅੰਗੁਰਾਲ ਦੇ ਖਿਲਾਫ ਤੁਹਾਡਾ ਹੁਣ ਲੜਾਈ ਹੈਗੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਔਰ ਨਾਲ ਦੀ ਨਾਲ ਕੀ ਸ਼ੀਤਲ ਅੰਗੁਰਾਲ ਨੂੰ ਸਰਪਾਸ ਕਰ ਸਕੋਗੇ? ਕਿਉਂਕਿ ਇਸੇ ਪਾਰਟੀ ਤੋਂ ਚੋਣ ਜਿੱਤ ਚੁੱਕੇ ਨੇ, ਹੁਣ ਬੀਜੇਪੀ 'ਚ ਨੇ, ਤੁਸੀਂ ਉਹਨਾਂ ਨੂੰ ਸਰਪਾਸ ਕਰਕੇ ਗਾਂਹ ਜਾ ਸਕੋ?
ਕਿੱਦਾਂ ਜੀ? ਦੇਖੋ, ਜਨਤਾ ਬਹੁਤ ਸਮਝਦਾਰ ਹੈ। ਉਹ ਜਾਣਦੀ ਹੈ ਕਿ ਜਿਹੜਾ ਇਨਸਾਨ ਪਹਿਲੇ ਐਮਐਲਏ ਹੈਗਾ ਸੀ, ਉਹਨੇ 2 ਸਾਲ ਬਾਅਦ ਅਸਤੀਫਾ ਦੇ ਦਿੱਤਾ, ਉਹਨੇ 2 ਸਾਲ ਕੋਈ ਕੰਮ ਨਹੀਂ ਕੀਤਾ। ਅਗਰ ਦੇਖੋ ਸਰਕਾਰ 'ਚ ਰਹਿ ਕੇ ਐਜ਼ ਏ ਐਮਐਲਏ ਉਹ ਕੰਮ ਨਹੀਂ ਕਰਾ ਸਕਿਆ ਤੇ ਕਿਆ ਉਹ ਬਿਨਾਂ ਸਰਕਾਰ ਦੇ ਕੋਈ ਕੰਮ ਕਰਾ ਸਕੇਗਾ? ਨਹੀਂ ਕਰਾ ਸਕੇਗਾ। ਇਸ ਗੱਲ ਨੂੰ ਜਨਤਾ ਬਹੁਤ ਬਖੂਬੀ ਸਮਝਦੀ ਹੈ, ਸਮਝਦਾਰ ਹੈ। ਉਹਨੂੰ ਪਤਾ ਹੈ ਕਿ ਜਿੰਨੇ ਦੋਨੇ ਬਾਕੀ ਉਮੀਦਵਾਰ ਕਾਂਗਰਸ ਦਾ ਔਰ ਭਾਜਪਾ ਦਾ, ਇਹ ਜੇ ਜਿੱਤੇ ਜੇ ਨਾ ਜਿੱਤੇ ਇੱਕ ਬਰਾਬਰ ਨੇ। ਕੇਵਲ ਤਾਂ ਕੇਵਲ ਅਗਰ ਵਿਕਾਸ ਕਰਾਏਗਾ ਤੇ ਆਮ ਆਦਮੀ ਪਾਰਟੀ ਦਾ ਵਿਧਾਇਕ ਜਿੱਤ ਕੇ ਕਰਾਏਗਾ, ਉਮੀਦਵਾਰ ਜਿੱਤ ਕੇ ਕਰਾਏਗਾ। ਸੋ ਜਨਤਾ ਨੇ ਮਨ ਵੀ ਬਣਾ ਲਿਆ ਹੈ। ਅੱਜ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਸਾਡੇ ਆਮ ਆਦਮੀ ਪਾਰਟੀ ਵੱਲੋਂ, ਇਹ ਆਮ ਆਦਮੀ ਪਾਰਟੀ ਜੋ ਹੈ ਜਲੰਧਰ ਵੈਸਟ ਭਾਰੀ ਬਹੁਮਤ ਨਾਲ ਜਿੱਤ ਕੇ ਅਸੀਂ ਇਹਦਾ ਜਵਾਬ ਦੇਵਾਂਗੇ ਕੇਂਦਰ ਸਰਕਾਰ ਦਾ ਕਿ ਜੋ ਤੁਸੀਂ ਧੱਕਾ ਕਰ ਰਹੇ ਹੋ, ਜਿੰਨਾ ਧੱਕਾ ਕਰੋਗੇ ਓਨਾ ਹੀ ਆਮ ਆਦਮੀ ਪਾਰਟੀ ਉੱਪਰ ਉੱਠ ਕੇ ਆਏਗੀ ਔਰ ਓਨੀ ਮਜ਼ਬੂਤ ਹੋਏਗੀ।
ਠੀਕ ਹੈ, ਬਹੁਤ ਸ਼ੁਕਰੀਆ।
ਧੰਨਵਾਦ।
Subscribe to One India channel and never miss an update.